ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੇਅਰਮੈਨ ਜਸਮੀਤ ਭਾਟੀਆ ਜੀ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜਸਮੀਤ ਜੀ। ਇੱਕ ਵਾਰੀ ਫੇਰ ਪਤਾ ਲੱਗਿਆ ਕਿ ਲੈਂਡਮਾਰਕ ਇਮੀਗ੍ਰੇਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਔਰ ਦਿੱਲੀ ਦੇ ਵਿੱਚ ਸੈਮੀਨਾਰਸ ਦਾ ਸਿਲਸਿਲਾ ਸ਼ੁਰੂ ਕਰਨ ਵਾਲਾ ਹੈ। ਕੀ ਕੀ ਖਾਸੀਅਤ ਇਹਨਾਂ ਸੈਮੀਨਾਰਸ ਦੀ ਰਹੇਗੀ? ਕਿਹੜੀਆਂ ਯੂਨੀਵਰਸਿਟੀਆਂ ਤੇ Colleges ਇਹਨਾਂ ਸੈਮੀਨਾਰਾਂ ਦਾ ਹਿੱਸਾ ਹੋਣਗੇ ਔਰ ਕਿਹੜੇ-ਕਿਹੜੇ ਮੁਲਕ ਦੇ ਲਈ ਤੁਸੀਂ ਬੱਚਿਆਂ ਨੂੰ ਗਾਈਡ ਕਰੋਗੇ?
ਸੋ ਸੈਮੀਨਾਰ ਦੇ ਵਿੱਚ ਦੇਖੋ, ਜਰਮਨੀ, Canada, UK, US ਦਾ ਫੋਕਸ ਰਹੇਗਾ ਸਾਡਾ। ਇਹ ਚਾਰ ਕੰਟਰੀ ਤੇ ਫੋਕਸ ਹੈ। ਇਹਨਾਂ ਚਾਰਾਂ ਕੰਟਰੀਜ਼ ਤੋਂ, ਕੀ ਕਹਿੰਦੇ, ਸਾਡੇ ਨਾਲ ਨੁਮਾਇੰਦੇ ਜ਼ਰੂਰ ਇਹਨਾਂ ਸੈਮੀਨਾਰਸ ਦੇ ਵਿੱਚ ਪਾਰਟਿਸਿਪੇਟ ਕਰਨਗੇ। ਔਰ ਜਿਹੜੀ ਬੇਸਿਕ ਜਿਹੀ ਗੱਲ ਹੈਗੀ ਹੈ, ਪਹਿਲੀ ਗੱਲ ਤਾਂ ਕੋਈ ਕਾਉਂਸਲਿੰਗ ਜਿਹੜੀ ਹੈਗੀ ਉਹ ਬਿਲਕੁਲ ਫ੍ਰੀ ਆਫ ਕਾਸਟ ਕੀਤੀ ਜਾਏਗੀ। ਕੋਈ ਵੀ Processing ਫੀਸ ਨਹੀਂ ਦਿੱਤੀ ਜਾਏਗੀ, ਕਿਸੇ ਵੀ ਸਟੂਡੈਂਟ ਤੋਂ ਕੋਈ Processing ਫੀਸ ਨਹੀਂ ਲਿੱਤੀ ਜਾਏਗੀ। ਸਕਾਲਰਸ਼ਿਪਸ ਬਾਰੇ ਡਿਸਕਸ਼ਨ ਹੋਏਗੀ, ਤੁਹਾਡੇ ਕਰੀਅਰ ਪ੍ਰੋਗਰੈਸ ਬਾਰੇ ਡਿਸਕਸ਼ਨ ਹੋਏਗੀ ਜਾਂ ਅਸੀਂ ਕਿੱਦਾਂ ਤੁਸੀਂ ਭਵਿੱਖ ਆਪਣਾ ਵਧੀਆ ਕਰ ਸਕਦੇ ਹੋ, ਇਹਦੇ ਬਾਰੇ ਡਿਸਕਸ਼ਨ ਹੋਏਗੀ ਸੈਮੀਨਾਰਸ ਦੇ ਵਿੱਚ। ਸੋ 16 ਅਪ੍ਰੈਲ ਨੂੰ ਜਿਹੜਾ ਸਾਡਾ ਸੈਮੀਨਾਰ ਹੋਣ ਜਾ ਰਿਹਾ, ਉਹ ਹੋਣ ਜਾ ਰਿਹਾ ਚੰਡੀਗੜ੍ਹ ਵਿੱਚ ਹੋਟਲ JW Marriott ਵਿੱਚ, 17 ਅਪ੍ਰੈਲ ਨੂੰ ਲੁਧਿਆਣਾ ਹੋਟਲ ਪਾਰਕ ਪਲਾਜ਼ਾ ਦੇ ਵਿੱਚ, 18 ਅਪ੍ਰੈਲ ਨੂੰ ਜਲੰਧਰ ਹੋਟਲ ਪਾਰਕ ਪਲਾਜ਼ਾ 'ਚ, 20 ਅਪ੍ਰੈਲ ਨੂੰ ਦਿੱਲੀ 'ਚ ਹੋਟਲ ਹਯਾਤ ਸੈਂਟਰਿਕ ਜਨਕਪੁਰੀ 'ਚ ਐਂਡ 26 ਅਪ੍ਰੈਲ ਨੂੰ ਵਡੋਦਰਾ ਹੋਟਲ ਲੈਮਨ ਟਰੀ ਵਿੱਚ। ਸੋ ਲੈਂਡਮਾਰਕ ਇਮੀਗ੍ਰੇਸ਼ਨ ਨਾਲ ਤੁਹਾਨੂੰ ਮਿਲਦਾ 18 ਸਾਲ ਦਾ ਤਜਰਬਾ, ਇੱਕੋ ਇੱਕ ਕੰਪਨੀ ਜਿਹੜੀ ਕਿ ਬੰਬੇ ਸਟਾਕ ਐਕਸਚੇਂਜ 'ਚ ਲਿਸਟ ਹੈਗੀ ਹੈ। ਕੋਈ Processing ਫੀਸ ਬੱਚੇ ਤੋਂ ਨਹੀਂ ਲਈ ਜਾਂਦੀ। University ਔਰ Colleges ਰਿਪਰੈਜ਼ੈਂਟੇਟਿਵ ਨੂੰ ਤੁਸੀਂ ਡਾਇਰੈਕਟਲੀ ਮਿਲ ਸਕਦੇ ਹੋ ਔਰ ਸਕਾਲਰਸ਼ਿਪਸ ਬਾਰੇ ਡਿਸਕਸ ਕਰ ਸਕਦੇ ਹੋ। ਸੋ ਇਹਨਾਂ ਸੈਮੀਨਾਰ 'ਚ ਅਸੀਂ ਇਹੀ ਸਟੂਡੈਂਟਸ ਨੂੰ ਕਹਿੰਦੇ ਆ ਕਿ ਪੇਰੈਂਟਸ ਦੇ ਨਾਲ ਆਓ ਤਾਂ ਕਿ ਜਿਹੜੇ ਵੀ ਤੁਹਾਡੇ ਡਾਊਟਸ ਹੈਗੇ ਆ, ਉਹ ਸਾਰੇ ਕਲੀਅਰ ਕੀਤੇ ਜਾ ਸਕਣ।
ਬਿਲਕੁਲ ਠੀਕ ਹੈ ਜੀ। 90413 90412। ਸੋ ਸਟੂਡੈਂਟਸ ਸੈਪਟੈਂਬਰ ਇਨਟੇਕ ਦੇ ਲਈ ਅਪਲਾਈ ਕਰ ਸਕਦੇ ਨੇ ਔਰ ਸਕਾਲਰਸ਼ਿਪ ਹਾਸਲ ਕਰ ਸਕਦੇ ਨੇ। ਸੋ ਤੁਸੀਂ ਜਸਮੀਤ ਜੀ ਦੇ ਨਾਲ ਜਲਦ ਤੋਂ ਜਲਦ ਸੰਪਰਕ ਕਰੋ। Thank you so much, Jasmeet ji.
Thank you so much.